ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਚਰਚਾ ਕਰਦੇ ਹਾਂ, ਅਲੱਗ-ਅਲੱਗ ਜਿਹੜੇ ਸਾਡੇ ਟੌਪਿਕ ਹੈਗੇ ਆ ਉਹਨੂੰ ਕਵਰ ਕਰਦੇ ਆ। ਰੁੱਖਾਂ ਬਾਰੇ ਵੈਸੇ ਵੀ ਜਾਣਕਾਰੀ, ਜਨਰਲ ਵੀ ਜਾਣਕਾਰੀ ਦਿੰਦੇ ਆ। ਜਿਹੜਾ ਅੱਜ ਦਾ ਟੌਪਿਕ ਹੈਗਾ, ਇਹ ਟੌਪਿਕ ਹੈਗਾ ਕਿ ਸਰਦੀ ਆਉਣ ਤੋਂ ਪਹਿਲਾਂ ਰੁੱਖ ਗੂੜ੍ਹੀ ਨੀਂਦ ਸੌਣ ਦੀ ਤਿਆਰੀ ਕਰ ਲੈਂਦੇ ਆ ਜਾਂ Hibernate ਕਰਨ ਦੀ ਤਿਆਰੀ ਕਰ ਲੈਂਦੇ ਆ, ਇਹਦੇ ਬਾਰੇ ਚਰਚਾ ਕਰਾਂਗੇ। ਇੱਕ ਐਗਜ਼ਾਮਪਲ ਲੈਣੀ ਚਾਹਾਂਗੇ, ਜਿਵੇਂ ਪੋਲਰ ਬੀਅਰ ਹੁੰਦਾ, ਉਹ ਆਪਣੀ ਸਕਿਨ ਦੇ ਅੰਡਰ ਮੋਟੀ ਲੇਅਰ ਜਿਹੜੀ ਫੈਟ ਦੀ ਚੜ੍ਹਾ ਲੈਂਦਾ ਉਹਨੂੰ ਸਰਦੀ ਤੋਂ ਬਚਣ ਲਈ। ਉਸ ਤੋਂ ਬਾਅਦ ਉਹ ਫੈਟ ਦੀ ਲੇਅਰ ਨੂੰ ਜਮਾ ਕੇ ਆਪਦੀ ਉਹ ਆਪਣਾ Hibernate ਕਰ ਜਾਂਦਾ। ਕਾਫੀ ਲੰਬਾ ਸਮਾਂ ਉਹ ਠੰਡ 'ਚ ਰਹਿੰਦਾ। ਪੋਲਰ ਬੀਅਰ ਮਤਲਬ ਪੋਲਰ ਜਿਹੜੇ ਬਿਲਕੁਲ ਹੀ ਠੰਡੇ ਇਲਾਕੇ ਆ, ਜਿਹੜੇ ਪਹਾੜੀ ਇਲਾਕੇ ਆ, ਉੱਥੇ ਜਿਹੜਾ ਆਪਣਾ ਉਹਨੂੰ ਸਰਵਾਈਵ ਫੈਟ ਸਟੋਰ ਕਰਕੇ ਕਰਦੇ। ਇਸੇ ਤਰ੍ਹਾਂ ਰੁੱਖ ਕੀ ਕਰਦੇ ਆ, ਜਿਹੜਾ ਫੋਟੋਸਿੰਥੇਸਿਸ ਰਾਹੀਂ ਆਪਣਾ ਭੋਜਨ ਤਿਆਰ ਕਰਦੇ ਆ, ਉਹ ਭੋਜਨ ਤਿਆਰ ਕਰ ਲੈਂਦੇ ਆ। ਜਦੋਂ ਸਰਦੀ ਆਉਣ ਤੋਂ ਪਹਿਲਾਂ ਆਉਂਦੀ ਹੈ ਸਰਦੀ, ਉਸ ਤੋਂ ਪਹਿਲਾਂ ਉਹ ਆਪਣਾ ਸਟੋਰ ਕਰਦੇ ਆ। ਉਹ ਸਟੋਰ ਕਿੱਥੇ ਕਰਦੇ ਆ? ਆਪਦੀ ਬਾਰਕ ਵਿੱਚ ਪੂਰਾ ਸਟੋਰ ਕਰਦੇ ਸ਼ੂਗਰ ਨੂੰ, ਨਿਊਟਰੀਐਂਟਸ ਨੂੰ, ਅਤੇ ਰੂਟ ਵਿੱਚ ਸਟੋਰ ਕਰ ਲੈਂਦੇ ਆ। ਹੁਣ ਇਹ ਸਮਝਣਾ ਪੈਣਾ ਜਦੋਂ ਇਹ ਉਹਨਾਂ ਨੂੰ ਦੇਖੋ, ਇੱਕ ਗੱਲ ਹੋਰ ਬੜੀ ਇੰਟਰਸਟਿੰਗ ਹੈਗੀ ਆ, ਰੁੱਖ ਨੂੰ ਪਤਾ ਹੈਗਾ ਜਦੋਂ ਵਿੰਟਰ ਆਉਣੀ ਆ, ਉਹ ਡੇ ਲੈਂਥ ਨੂੰ ਕਾਊਂਟ ਕਰਨਾ ਸ਼ੁਰੂ ਕਰਦਾ ਵੀ ਦਿਨ ਦੀ ਲੈਂਥ ਜਿਹੜੀ ਆ, ਲਾਈਟ ਦੀ ਲੈਂਥ ਆ, ਉਹ ਕਿੰਨੀ ਕੁ ਹੋ ਗਈ ਆ। ਅਤੇ ਇੱਕ ਤਾਂ ਇਹ ਰਿਕੋਗਨਾਈਜ਼ ਕਰਦੇ ਕਿ ਟੈਂਪਰੇਚਰ ਕਿੰਨਾ ਇਹ ਮਤਲਬ ਕਹਿੰਦਾ ਘਟਣਾ ਸ਼ੁਰੂ ਹੋ ਗਿਆ। ਉਹ ਦੋਨੇ ਚੀਜ਼ਾਂ ਨੂੰ ਕਾਊਂਟ ਕਰਦੇ ਆ। ਜਦੋਂ ਦੇਖਦੇ ਵੀ ਹੁਣ ਸਰਦੀ ਆਉਣੀ ਸ਼ੁਰੂ ਹੋ ਗਿਆ, ਦਿਨ ਦਾ ਜਿਹੜਾ ਲੈਂਥ ਵੀ ਆ ਉਹ ਵੀ ਘਟਣੀ ਸ਼ੁਰੂ ਹੋ ਗਿਆ ਅਤੇ ਟੈਂਪਰੇਚਰ ਵੀ ਡਾਊਨ ਹੋਣਾ ਸ਼ੁਰੂ ਹੋ ਗਿਆ, ਉਹ ਆਪਣੇ ਪੱਤੇ ਜਿਹੜੇ ਹੈਗੇ ਆ ਹਰੇ ਤੋਂ ਪੀਲੇ, ਪੀਲੇ ਤੋਂ ਲਾਲ ਕਰਕੇ ਉਹ ਬਰਾਊਨ ਕਰਕੇ ਸਿੱਟ ਦਿੰਦੇ ਆ। ਮਤਲਬ ਉਹਦਾ ਕਾਰਨ ਇਹ ਹੋਇਆ ਵੀ ਜਿਹੜੇ ਕਲੋਰੋਫਿਲ ਕੰਟੈਂਟ ਹੈਗਾ ਪੱਤੇ ਨੂੰ ਹਰਾ ਦਿਖਾਉਂਦੀ ਆ, ਕਿਉਂਕਿ ਜਿਹੜੀ ਸੂਰਜ ਦੀ ਰੋਸ਼ਨੀ ਹੈਗੀ ਆ ਉਹ ਬਿਲਕੁਲ ਟਰਾਂਸਪੇਰੈਂਟ ਕਿਰਨਾਂ ਹੈਗੀਆਂ। ਉਹ ਜਿਹੜੀ ਚੀਜ਼ ਜਿਸ ਚੀਜ਼ 'ਤੇ ਪੈਂਦੀ ਹੈ, ਜਦੋਂ ਰਿਫਲੈਕਸ਼ਨ ਹੁੰਦੀ ਹੈ ਲਾਈਟ ਦੀ, ਉਹ ਉਹਦਾ ਕਲਰ ਇੰਡੀਕੇਟ ਕਰਦੀ ਹੈ। ਇਸ ਤਰ੍ਹਾਂ ਜਿਹੜਾ ਪੱਤੇ ਹੈਗੇ ਆ ਉਹਦਾ ਰੰਗ ਕਲੋਰੋਫਿਲ ਕਰਕੇ, ਮਤਲਬ ਪਿਗਮੈਂਟ ਕਰਕੇ ਇਹ ਗ੍ਰੀਨ ਹੁੰਦਾ। ਉਹ ਪਹਿਲਾਂ ਕਲੋਰੋਫਿਲ ਜਾਂਦੀ ਹੈ, ਫਿਰ ਉਹ ਯੈਲੋ ਹੁੰਦਾ। ਯੈਲੋ ਅਤੇ ਬਰਾਊਨ ਦਾ ਮਤਲਬ ਹੋ ਗਿਆ ਉਹ ਕੈਰੋਟਿਨ ਅਤੇ ਐਂਥੋਸਾਇਨਿਨ ਪਿਗਮੈਂਟਸ ਹੁੰਦੀਆਂ, ਉਹ ਆਉਣੀਆਂ ਸ਼ੁਰੂ ਹੋ ਜਾਂਦੀਆਂ। ਹੌਲੀ ਹੌਲੀ ਉਹ ਵੀ ਡਿਗਰੇਡ ਕਰ ਜਾਂਦਾ, ਫਿਰ ਪੱਤੇ ਉਹ ਸਿੱਟ ਦਿੰਦਾ ਹੈਗਾ। ਇਹਦਾ ਮਤਲਬ ਇਹ ਹੋਇਆ ਵੀ ਜਿਹੜਾ ਰੁੱਖ ਹੈਗਾ ਆਪਣਾ ਭੋਜਨ ਨੂੰ ਸਟੋਰ ਕਰਕੇ, ਭੋਜਨ ਨੂੰ ਕਿੱਥੇ ਸਟੋਰ ਕੀਤਾ? ਬਾਰਕ ਵਿੱਚ ਸਟੋਰ ਕੀਤਾ, ਆਪਣੀ ਜੜ੍ਹਾਂ ਵਿੱਚ ਸਟੋਰ ਕੀਤਾ। ਜੜ੍ਹਾਂ ਵਿੱਚ ਸਟੋਰ ਕਰਕੇ ਲੰਬੀ ਨੀਂਦ ਲਈ ਚਲਾ ਜਾਂਦਾ ਹੈਗਾ। ਤਾਂ ਜਿਵੇਂ ਆਪਾਂ ਦੇਖਦੇ ਹਾਂ ਵੀ ਬਹੁਤ ਸਾਰੇ ਆਪਣੇ ਪੰਜਾਬ ਦੀ ਜੇ ਐਗਜ਼ਾਮਪਲ ਲਈਏ, ਜਿਵੇਂ ਸਾਡੀ ਫਲਾਹੀ ਹੋ ਗਈ, ਕਿੱਕਰ ਹੋ ਗਈ, ਟਾਹਲੀ ਹੋ ਗਈ, ਇਹ ਸਾਰੇ ਜਦੋਂ ਮੌਸਮ ਬਦਲਦਾ ਹੈਗਾ, ਸਰਦੀ ਆਉਣ ਦਾ ਅੰਦੇਸ਼ਾ ਹੁੰਦਾ, ਉਸ ਸਮੇਂ ਵਿੱਚ ਇਹ ਮਤਲਬ ਕਹਿਣ ਦਾ ਆਪਣੇ ਪੱਤੇ ਝਾੜਨਾ ਸ਼ੁਰੂ ਕਰ ਦਿੰਦੀ ਆ। ਮਤਲਬ ਉਹਦਾ ਉਹ ਆਪਣਾ ਸਰਦੀ ਤੋਂ ਬਚਣ ਦਾ ਇੱਕ ਤਰੀਕਾ ਹੈਗਾ ਰੁੱਖ ਕੋਲ। ਜਿਵੇਂ ਪੋਲਰ ਬੀਅਰ ਆਪਦੀ ਫੈਟ ਨੂੰ ਸਟੋਰ ਕਰਕੇ ਮਤਲਬ ਬਚਦਾ ਹੈਗਾ ਸਰਦੀ ਦੇ ਵਿੱਚ, ਪੱਤੇ ਜਿਹੜੇ ਦਰੱਖਤ ਵੀ ਹੈਗੇ ਆ, ਪੱਤਿਆਂ ਨੂੰ ਝਾੜ ਕੇ ਆਪਣਾ ਮਤਲਬ ਕਹਿਣ ਦਾ ਅੱਗੇ ਆਰਾਮ ਨਾਲ ਜਿਹੜਾ ਜੀਵਨ ਆ, ਜਿਹੜਾ ਆਪਣਾ 2-3 ਮਹੀਨੇ ਠੰਡ ਦੇ ਕੱਢਦੇ ਆਪਾਂ, ਉਦੋਂ ਸ਼ੁਰੂ ਕਰ ਦਿੰਦੇ ਆ। ਸੋ ਇੱਕ ਹੋਰ ਸਮਝਣੀ ਪੈਣੀ ਆ, ਇਹ ਤਾਂ ਗੱਲ ਹੋ ਗਈ ਪੱਤੇ ਝਾੜ ਕੇ ਵਿੰਟਰ ਨੂੰ ਮਤਲਬ ਕਹਿੰਦਾ ਕਵਰ ਕਰਨ ਦਾ।
ਉਸ ਤੋਂ ਬਾਅਦ ਗੱਲ ਆ ਗਈ ਪੱਤਿਆਂ ਦੇ ਨਵਾਂ ਜਦੋਂ ਕੱਢਣਾ ਪੱਤਾ, ਉਹ ਵੀ ਬਹੁਤ ਇੰਟਰਸਟਿੰਗ ਆ। ਉਹ ਵੀ ਉਹਨੇ ਦੇਖਣਾ ਵੀ ਦਿਨ ਦੀ ਲੈਂਥ ਕਿੰਨੀ ਹੋ ਗਈ ਆ ਤੇ ਟੈਂਪਰੇਚਰ ਕਿੰਨਾ ਹੋ ਗਿਆ। ਹੁਣ ਜਿਵੇਂ ਨਿੰਮ ਦੀ ਐਗਜ਼ਾਮਪਲ ਲਈਏ ਆਪਾਂ, ਨਿੰਮ ਦੇ ਵਿੱਚ ਕੀ ਕੇਸ ਵਿੱਚ ਕੀ ਹੋਇਆ, ਜਦੋਂ ਡੇ ਤਾਂ ਲੈਂਥ ਉਹਨੇ ਰਿਕੋਗਨਾਈਜ਼ ਕਰ ਲਿਆ ਵੀ ਹਾਂ ਵੀ ਦਿਨ ਦੀ ਲੈਂਥ ਤਾਂ ਠੀਕ ਆ ਗਈ, ਵੀ ਮੌਸਮ ਠੀਕ ਆ ਰਿਹਾ, ਪਰ ਟੈਂਪਰੇਚਰ ਸਹੀ ਨਹੀਂ ਆਇਆ ਉੱਥੇ। ਜਦੋਂ ਤੱਕ ਉਹਨੂੰ ਐਪਰੋਪ੍ਰੀਏਟ ਟੈਂਪਰੇਚਰ ਨਹੀਂ ਮਿਲਿਆ, ਉਦੋਂ ਤੱਕ ਨਿੰਮ ਨੇ ਪੱਤੇ ਨਹੀਂ ਕੱਢੇ। ਇਸ ਤਰ੍ਹਾਂ ਹੀ ਵਿੰਟਰ ਆਉਣ ਤੋਂ ਪਹਿਲਾਂ ਵੀ ਰੁੱਖਾਂ ਨੂੰ ਪਤਾ ਹੈਗਾ ਵੀ ਸਾਡਾ ਜਿਹੜਾ ਕਾਰਜ ਆ, ਅਸੀਂ ਸੌਣਾ ਕਦੋਂ, ਅਸੀਂ ਸਲੀਪ ਤੇ ਕਦੋਂ ਜਾਣਾ, ਜਦੋਂ ਮਤਲਬ ਕਹਿਣ ਦਾ ਸਾਡਾ ਟੈਂਪਰੇਚਰ ਤੇ ਸਾਨੂੰ ਜਿਹੜਾ ਡੇ ਦੀ ਲੈਂਥ ਸਾਨੂੰ ਪਤਾ ਲੱਗ ਗਿਆ, ਰੁੱਖ ਨੂੰ ਪਤਾ ਲੱਗ ਜਾਂਦੀ ਹੈਗੀ ਆ। ਇਸ ਤੋਂ ਕੁਛ ਕੁਛ ਪ੍ਰਜਾਤੀਆਂ ਕੀ ਕਰਦੀਆਂ ਵੀ ਅਲੱਗ ਬਿਹੇਵ ਵੀ ਕਰਦੀਆਂ। ਕਈ ਪ੍ਰਜਾਤੀਆਂ ਲੰਬਾ ਸਮਾਂ ਤੱਕ ਉਹਨੂੰ ਮਤਲਬ ਕਹਿਣ ਦਾ ਸ਼ੂਗਰ ਬਣਾਉਂਦੀ ਰਹਿੰਦੀ ਆ, ਉਹ ਬਾਅਦ ਚ ਪੱਤੇ ਝਾੜਦੇ। ਪੱਤੇ ਝਾੜਨੇ ਜਿਹੜੇ ਡੈਸੀਡੂਅਸ ਟਰੀ ਹੈਗੇ ਉਹਨਾਂ ਦੇ ਪੱਤੇ ਝਾੜਨੇ ਜ਼ਰੂਰ ਹੈਗੇ ਮਤਲਬ। ਤਾਂ ਇਹ ਜਿਹੜਾ ਇੱਕ ਹੋਰ ਇੱਥੇ ਬੜੀ ਇੰਟਰਸਟਿੰਗ ਗੱਲ ਆ ਵੀ ਜਿਸ ਤਰ੍ਹਾਂ ਆਪਾਂ ਅੱਜ ਕੱਲ੍ਹ ਸੋਲਰ ਸਿਸਟਮ ਲਵਾ ਰਹੇ ਆ, ਸੋਲਰ ਸਿਸਟਮ ਦਾ ਫੰਕਸ਼ਨ ਕੀ ਆ? ਉਹ ਸਨਲਾਈਟ ਨੂੰ ਕੈਪਚਰ ਕਰਕੇ ਇਲੈਕਟ੍ਰਿਸਿਟੀ ਬਣਾ ਰਿਹਾ ਹੈਗਾ। ਪਰ ਜਿਹੜੇ ਸਾਡੇ ਰੁੱਖਾਂ ਦੇ ਕੇਸ ਵਿੱਚ ਕੀ ਆ, ਰੁੱਖ ਇੱਕ ਸੋਲਰ ਪੈਨਲ ਆ ਉਹਨਾਂ ਲਈ। ਸਾਡੀ ਜਿਹੜੀ ਜਿਵੇਂ ਆਪਾਂ ਗੱਲ ਕਰਦੇ ਆ ਵੀ ਸਾਡੀ ਜਿਹੜੀ ਰੁੱਖ ਠੰਡਕ ਦਿੰਦੇ ਆ, ਉਹ ਠੰਡਕ ਕਿਵੇਂ ਦਿੰਦੇ ਆ? ਉਹ ਜਿਹੜੇ ਆਪਣਾ ਖਾਣਾ ਜਿਹੜਾ ਹੈਗਾ ਰੁੱਖ, ਉਹ ਫੋਟੋਸਿੰਥੇਸਿਸ ਕਰਦੇ ਆ, ਉਹ ਸਨਲਾਈਟ ਸੂਰਜ ਦੀ ਰੋਸ਼ਨੀ ਨੂੰ ਲੈਂਦੇ ਆ ਉਹ। ਇਹਦਾ ਮਤਲਬ ਕਿ ਸੋਲਰ ਪੈਨਲ ਦਾ ਕੰਮ ਕਰਦੇ ਆ ਮਤਲਬ ਰੁੱਖ। ਇਸ ਲਈ ਸਾਨੂੰ ਸਮਝਣਾ ਪੈਣਾ ਜਿਹੜੇ ਰੁੱਖ ਹੈਗੇ ਆ ਉਹ Hibernate ਕਰਦੇ ਆ। ਇੱਕ ਹੋਰ ਗੱਲ ਬੜੀ ਇੰਟਰਸਟਿੰਗ ਆ, ਜਦੋਂ ਰੁੱਖਾਂ ਦੀਆਂ ਟਾਹਣੀਆਂ ਜਦੋਂ ਆਪਣਾ ਉਹ ਸ਼ੈਡਿੰਗ, ਆਪਾਂ ਗੱਲ ਕੀਤੀ ਸੀ ਪਿਛਲੀ ਵੀਡੀਓ 'ਚ, ਸ਼ੈਡਿੰਗ ਕਰਦੇ ਆ, ਸਕਿਨ ਸ਼ੈਡਿੰਗ ਕਰਦੇ ਆ ਹੌਲੀ ਹੌਲੀ, ਤਾਂ ਜਿਹੜੀ ਟਾਹਣੀਆਂ ਗਿਰਦੀਆਂ, ਪੱਤੀਆਂ ਗਿਰਦੀਆਂ, ਅਲਟੀਮੇਟਲੀ ਹਿਊਮਸ ਬਣ ਕੇ ਉਸ ਮਿੱਟੀ ਵਿੱਚ ਹੀ ਮਿਲ ਜਾਂਦੇ, ਮਿੱਟੀ ਦੀ ਗਰੋਥ ਨੂੰ ਮਤਲਬ ਕਹਿਣ ਦਾ ਹੋਰ ਵਧਾਉਂਦੀਆਂ ਰਹਿੰਦੀਆਂ ਹੈਗੀਆਂ। ਤਾਂ ਇਸ ਕਰਕੇ ਇਹ ਸਮਝਣਾ ਪੈਣਾ, ਅੱਜ ਜਿਹੜੀ ਆਪਾਂ ਚਰਚਾ ਕੀਤੀ ਆ ਵੀ ਜਦੋਂ ਸਰਦੀ ਆਉਂਦੀ ਆ, ਰੁੱਖ ਆਪਣਾ ਇੱਕ ਮਤਲਬ ਹਾਈਬਰਨੇਸ਼ਨ ਚਲੇ ਜਾਂਦੇ ਆ, ਇੱਕ ਰੈਸਟ ਫੇਸ ਚਲੇ ਜਾਂਦੇ ਹੈਗੇ ਆ, ਤੇ ਰੈਸਟ ਫੇਸ ਜਾ ਕੇ ਉਹ ਆਪਣਾ ਐਨਰਜੀ ਦਾ ਪ੍ਰਬੰਧ ਵੀ ਕਰ ਲੈਂਦੇ ਆ ਸਾਰਾ, ਸ਼ੂਗਰ ਹੋਇਆ, ਨਿਊਟ੍ਰੀਐਂਟ ਹੋਇਆ, ਉਹਦੇ ਬਾਰਕ ਵਿੱਚ ਜੜ੍ਹਾਂ ਵਿੱਚ ਸਟੋਰ ਕਰਦੇ। ਉਸ ਤੋਂ ਬਾਅਦ ਜਿਹੜੇ ਪੱਤੇ ਹੈਗੇ ਆ, ਪੱਤੇ ਹਰੇ ਤੋਂ ਪੀਲੇ ਹੁੰਦੇ ਆ, ਪੀਲੇ ਤੋਂ ਬਰਾਊਨ ਹੋ ਕੇ ਜਾਂ ਹਲਕੇ ਰੈੱਡ ਹੋ ਕੇ ਥੱਲੇ ਗਿਰ ਜਾਂਦੇ ਆ। ਇਹ ਇੱਕ ਨੈਚੁਰਲ ਸਾਈਕਲ ਆ ਰੁੱਖਾਂ ਦਾ। ਤਾਂ ਇਸ ਲਈ ਇਹ ਚਰਚਾ ਕਰਨੀ ਜ਼ਰੂਰੀ ਸੀ ਵੀ ਕੀ ਰੁੱਖ Hibernate ਕਰਦੇ ਆ? ਬਿਲਕੁਲ ਕਰਦੇ ਆ। ਜਿਵੇਂ ਸੱਪ, ਆਪਾਂ ਕਹਿੰਦੇ ਵੀ ਸੱਪ ਸਾਨੂੰ ਬਰਸਾਤਾਂ ਦਿਖਦਾ ਬਾਹਰ ਆਉਂਦਾ, ਉਸ ਤੋਂ ਬਾਅਦ ਉਹ ਜਦੋਂ Hibernate ਕਰ ਜਾਂਦਾ, ਉਹ ਆਪਣੇ ਖਾਣਾ ਸਟੋਰ ਕਰਕੇ, ਪੋਲਰ ਬੀਅਰ ਜਿਵੇਂ ਖਾਣਾ ਸਟੋਰ ਕਰਕੇ ਫਟਾਫਟ ਉਹ ਆਪਣਾ ਗੁਫਾਵਾਂ 'ਚ ਰਹਿਣਾ ਸ਼ੁਰੂ ਕਰ ਦਿੰਦੇ। ਇਸ ਤਰ੍ਹਾਂ ਹੀ ਰੁੱਖ ਵੀ ਹੈਗੇ ਜਿਹੜੇ, ਜਦੋਂ ਵੀ ਤੁਸੀਂ ਦੇਖੋ, ਤੁਸੀਂ ਪਤਝੜ ਦੇਖੋ, ਪਤਝੜ ਦਾ ਮਤਲਬ ਹੁਣ ਮਤਲਬ ਕੀ ਹੋਇਆ, ਰੈਸਟ ਵਿੱਚ ਆ ਰਿਹਾ ਰੁੱਖ। ਰੁੱਖ ਆਪਣੀ ਬਿਲਕੁਲ ਸ਼ਾਂਤਮਈ ਜ਼ਿੰਦਗੀ ਜਿਉਣ ਜਾ ਰਹੇ ਆ, ਸਿਰਫ ਉਹਨੇ ਰੈਸਪੀਰੇਸ਼ਨ ਕਰਨੀ ਆ, ਉਹਨੇ ਆਪਣੇ ਸਾਹ ਲੈਣ ਦੀ ਪ੍ਰਕਿਰਿਆ ਜਾਰੀ ਰੱਖਣੀ ਆ, ਕੋਈ ਉਹਨਾਂ ਨੇ ਫੋਟੋਸਿੰਥੇਸਿਸ ਨਹੀਂ ਕਰਨੀ, ਕੋਈ ਖਾਣਾ ਨਹੀਂ ਬਣਾਉਣਾ ਉਹਨਾਂ ਨੇ, ਆਪਦੀ ਉਹਨੇ ਜ਼ਿੰਦਗੀ ਇੰਜੋਏ ਕਰਨ ਲਈ। ਤੇ ਆਪਣੀ ਜਿਹੜੀ ਐਕਸਕ੍ਰੀਸ਼ਨ ਦਾ ਸਿਸਟਮ ਵੀ ਆ, ਪੱਤੇ ਝਾੜਨਾ ਮਤਲਬ ਐਕਸਕ੍ਰੀਸ਼ਨ ਸਿਸਟਮ, ਉਹਨੇ ਆਪਣਾ ਐਕਸਕ੍ਰੀਟ ਕਰਤਾ ਸਿਸਟਮ ਸਾਰਾ, ਤੇ ਨਵੇਂ ਪੱਤੇ ਲਿਆ ਕੇ ਫਿਰ ਉਹਨੇ ਅੱਗੇ ਉਹਨੇ ਤੁਰਨਾ ਹੈਗਾ। ਇਸ ਲਈ ਇਹ ਸਮਝਣਾ ਪੈਣਾ ਰੁੱਖਾਂ ਦੀ ਇੱਕ ਕਰਾਮਾਤ ਹੈਗੀ ਕੁਦਰਤ ਦੀ।
ਉਹਨਾਂ ਨੇ ਕੁਛ ਸਮਾਂ ਆਰਾਮ ਵੀ ਕਰਨਾ, ਮਤਲਬ ਸਿਰਫ ਰੈਸਪੀਰੇਸ਼ਨ ਕਰਨੀ ਹੈ, ਕੋਈ ਖਾਣਾ ਨਹੀਂ ਬਣਾਉਣਾ, ਖਾਣੇ ਨੂੰ ਸਟੋਰ ਕਰਕੇ ਅੱਗੇ ਚੱਲਦਾ ਰਹਿਣਾ। ਇਸ ਲਈ ਜਦੋਂ ਵੀ ਕਿਤੇ ਤੁਸੀਂ ਪੱਤਝੜ ਦੇਖੋ ਤਾਂ ਇਹਦਾ ਮਤਲਬ ਹੋਇਆ ਉਹ ਹਾਈਬਰਨੇਸ਼ਨ ਦੀ ਤਿਆਰੀ ਕਰ ਰਹੇ ਆ। ਜੋ ਤੁਸੀਂ ਪੱਤੇ ਨੂੰ ਕਲਰ ਚੇਂਜ ਸਰਦੀ ਦੇ ਆਉਣ ਤੋਂ ਪਹਿਲਾਂ ਦੇਖੋ, ਇਹਦਾ ਮਤਲਬ ਹੋਇਆ ਵੀ ਉਹ ਹਾਈਬਰਨੇਸ਼ਨ ਦੀ ਤਿਆਰੀ, ਉਹ ਆਰਾਮ ਕਰਨ ਦੀ ਤਿਆਰੀ 'ਚ ਚੱਲ ਰਿਹਾ। ਇੰਨੇ ਸ਼ਬਦ ਕਹਿੰਦਾ ਹੋਇਆ ਇੱਕ ਵਾਰ ਫਿਰ ਤੋਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਰੁੱਖਾਂ ਦੀ ਇਹ ਪ੍ਰਕਿਰਿਆ ਨੂੰ ਸਮਝੀਏ। ਅਸੀਂ ਬਹੁਤ ਸਾਰੀਆਂ ਵੀਡੀਓ ਇਸ ਗੱਲਾਂ 'ਚ ਬਣਾ ਸਕਦੇ ਹਾਂ, ਕੀ ਰੁੱਖ ਕਮਿਊਨੀਕੇਸ਼ਨ ਕਰਦੇ ਆ, ਕੀ ਰੁੱਖ ਜੱਜ ਕਰਦੇ ਆ, ਸੈਂਸ ਕਰਦੇ ਆ, ਬਹੁਤ ਸਾਰੀਆਂ ਗੱਲਾਂ ਕੀਤੀਆਂ, ਕੀ ਰੁੱਖ ਸਕਿਨ ਨੂੰ ਸ਼ੈੱਡ ਕਰਦੇ ਆ, ਆਪਣੀ ਨੂੰ ਜਿਹੜੇ ਛਿੱਲ ਨੂੰ, ਬਾਰਕ ਨੂੰ ਸ਼ੈੱਡ ਕਰਦੇ ਆ, ਸਾਰਾ ਕੁਝ ਕਰਦੇ ਆ। ਅੱਜ ਹਾਈਬਰਨੇਸ਼ਨ ਦੀ ਗੱਲ ਕੀਤੀ ਆ, ਕਿਸ ਤਰ੍ਹਾਂ ਉਹ ਸਰਦੀ ਨੂੰ ਬਚਣ ਲਈ ਆਪਣੀ Hibernate ਕਰਕੇ ਆਪਣੇ ਨੂੰ ਬਚਾਉਂਦੇ ਆ। ਸਾਰੀ ਪ੍ਰਕਿਰਿਆ ਸਾਡੇ ਸਾਰਾ ਸਾਹਮਣੇ ਚੱਲਦੀ ਆ, ਪਰ ਅਸੀਂ ਇਹਨੂੰ ਧਿਆਨ ਨਹੀਂ ਦਿੰਦੇ। ਇਸ ਲਈ ਇਸ ਵੀਡੀਓ ਸੁਣਨ ਤੋਂ ਬਾਅਦ ਤੁਸੀਂ ਇਹ ਜਿਹੜੀਆਂ ਪ੍ਰਕਿਰਿਆਵਾਂ ਚੱਲ ਰਹੀਆਂ ਹੈਗੀਆਂ, ਪ੍ਰਕਿਰਿਆ ਕਰ ਰਿਹਾ ਰੁੱਖ, ਉਹਨਾਂ ਨੂੰ ਸਮਝਣਾ ਪੈਣਾ ਵੀ ਉਹ ਆਪਣੇ ਇੱਕ ਬਹੁਤ ਹੀ ਲਾਈਵ ਚੀਜ਼ਾਂ ਆਪਣੀ ਜ਼ਿੰਦਗੀ ਨੂੰ ਜਿਉਣ ਵਾਸਤੇ ਆਪਣੀ ਆਪਣੀ ਸਾਰੀ ਕਾਰਵਾਈ ਕਰ ਰਿਹਾ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ।